ਫੈਕਟਰੀ ਦੇ ਵਿੱਚ ਹੋਈ ਚੋਰੀ, ਫੈਕਟਰੀ ਮਾਲਕ ਨੇ ਫੜੇ ਚੋਰ। ਇੱਕ ਔਰਤ, ਉਸ ਦੀਆਂ ਤਿੰਨ ਧੀਆਂ ਤੇ ਇੱਕ ਨੌਜਵਾਨ ਦਾ ਕਰਵਾਇਆ ਮੂੰਹ ਕਾਲਾ, ਗਲੇ ਦੇ ਵਿੱਚ ਪਾ ਦਿੱਤੀਆਂ ਤਖਤੀਆਂ ਤੇ ਘੁਮਾ ਦਿੱਤਾ ਪੂਰੇ ਏਰੀਏ ਦੇ ਵਿੱਚ। ਜੀ ਹਾਂ, ਇਹ ਖਬਰ ਲੁਧਿਆਣਾ ਦੇ ਇੱਕ ਜੋਤ ਨਗਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਕੱਪੜੇ ਦੀ ਫੈਕਟਰੀ ਦੇ ਵਿੱਚ ਚੋਰੀ ਹੁੰਦੀ ਹੈ। ਪਹਿਲਾਂ ਤਾਂ ਕੋਈ ਵੀ ਨਹੀਂ ਮੰਨਦਾ ਕਿ ਕਿਸ ਨੇ ਚੋਰੀ ਕੀਤੀ ਹੈ, ਫਿਰ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤੇ ਚੋਰਾਂ ਦੀ ਪਹਿਚਾਣ ਹੋ ਜਾਂਦੀ ਹੈ। ਫੈਕਟਰੀ ਦੇ ਮਾਲਕ ਨੇ ਇੱਕ ਔਰਤ, ਉਸ ਦੀਆਂ ਤਿੰਨ ਧੀਆਂ ਤੇ ਇੱਕ ਨੌਜਵਾਨ ਦਾ ਮੂੰਹ ਕਾਲਾ ਕਰਵਾਇਆ, ਗਲੇ ਦੇ ਵਿੱਚ ਤਖਤੀਆਂ ਪਵਾ ਦਿੱਤੀਆਂ ਤੇ ਪੂਰੇ ਸ਼ਹਿਰ ਦੇ ਵਿੱਚ ਘੁਮਾ ਦਿੱਤਾ। ਫੈਕਟਰੀ ਮਾਲਕ ਦਾ ਕਹਿਣਾ ਹੈ ਕਿ ਅਜਿਹਾ ਕਰਨ ਦੇ ਨਾਲ ਦੁਬਾਰਾ ਇਹੋ ਜਿਹੇ ਲੋਕ ਚੋਰੀ ਕਰਨ ਦੀ ਜੁਰਅਤ ਨਹੀਂ ਕਰਨਗੇ। ਦਰਅਸਲ ਇਹ ਫੈਕਟਰੀ ਮਾਲਕ, ਜਿਸ ਦਾ ਨਾਮ ਪਲਵਿੰਦਰ ਦੱਸਿਆ ਜਾ ਰਿਹਾ ਹੈ, ਉਹ ਦੀਪ ਕਲੈਕਸ਼ਨ ਨਾਮ ਦੀ ਫੈਕਟਰੀ ਚਲਾਉਂਦਾ ਹੈ ਤੇ ਜਿੱਥੇ ਬੀਤੇ ਦਿਨੀ ਚੋਰੀ ਹੋਈ ਸੀ। ਉਸਨੇ ਦੱਸਿਆ ਕਿ ਇਹ ਚੋਰੀ ਕਾਫੀ ਲੰਮੇ ਸਮੇਂ ਤੋਂ ਹੋ ਰਹੀ ਹੈ। ਉਸਨੇ ਕੋਸ਼ਿਸ਼ ਕੀਤੀ ਕਿ ਚੋਰ ਫੜੇ ਜਾਣ, ਪਰੰਤੂ ਚੋਰ ਫੜੇ ਨਹੀਂ ਜਾ ਰਹੇ ਸਨ। ਤਾਂ ਉਸਨੇ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਉਸਦੇ ਕਰਮਚਾਰੀ ਸਨ, ਉਹਨਾਂ ਦੇ ਨਾਲ ਗੱਲ ਕੀਤੀ ਤਾਂ ਉਹ ਸਾਫ਼ ਹੀ ਮੁੱਕਰ ਗਏ ਕਿ ਅਸੀਂ ਚੋਰੀ ਨਹੀਂ ਕੀਤੀ। ਬਾਅਦ ਦੇ ਵਿੱਚ ਫੈਕਟਰੀ ਮਾਲਕ ਨੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹਨਾਂ ਨੂੰ ਖੰਗਾਲਿਆ ਤਾਂ ਫਿਰ ਚੋਰ ਕੌਣ ਹੈ, ਇਹ ਗੱਲ ਸਾਹਮਣੇ ਆ ਗਈ। ਦਰਅਸਲ ਇਹ ਚੋਰ ਕੋਈ ਹੋਰ ਨਹੀਂ ਸਨ, ਬਲਕਿ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਹੀ ਕਰਮਚਾਰੀ ਸਨ, ਜਿਨ੍ਹਾਂ ਨੂੰ ਹੁਣ ਫੈਕਟਰੀ ਮਾਲਕ ਦੇ ਵੱਲੋਂ ਇਹ ਸਜ਼ਾ ਦਿੱਤੀ ਗਈ ਹੈ। ਉਹਨਾਂ ਦਾ ਮੂੰਹ ਕਾਲਾ ਕਰਵਾ ਦਿੱਤਾ ਗਿਆ ਹੈ, ਗਲੇ ਦੇ ਵਿੱਚ ਤਖਤੀਆਂ ਪਵਾ ਕੇ ਪੂਰੇ ਸ਼ਹਿਰ ਦੇ ਵਿੱਚ ਘੁਮਾ ਦਿੱਤਾ ਗਿਆ ਹੈ। ਦੱਸ ਦਈਏ ਕਿ ਜਿਹੜੇ ਇਹ ਤਿੰਨੋਂ ਲੋਕ ਨੇ, ਇਹ ਜਿਹੜੀਆਂ ਤਿੰਨ ਬੇਟੀਆਂ ਨੇ ਉਹਨਾਂ ਦੀ ਮਾਂ ਹੈ ਤੇ ਇੱਕ ਨੌਜਵਾਨ ਹੈ। ਇਹ ਜਿਹੜੀ ਔਰਤ ਹੈ ਉਸ ਦਾ ਨਾਮ ਇੰਦਰਾ ਦੱਸਿਆ ਜਾ ਰਿਹਾ ਹੈ। ਇੱਥੇ ਇਹ ਗੱਲ ਸਾਹਮਣੇ ਆਈ ਹੈ ਕਿ ਕੁਝ ਸਮਾਂ ਪਹਿਲਾਂ ਇਹ ਔਰਤ ਫੈਕਟਰੀ ਦੇ ਵਿੱਚ ਕੰਮ ਕਰਨ ਆਈ ਸੀ ਤੇ ਕੁਝ ਸਮਾਂ ਬਾਅਦ ਉਸ ਦੀਆਂ ਤਿੰਨ ਬੇਟੀਆਂ ਵੀ ਕੰਮ ਕਰਨ ਲਈ ਇਸ ਫੈਕਟਰੀ ਦੇ ਵਿੱਚ ਆਉਣ ਲੱਗੀਆਂ ਸਨ ਤੇ ਕੰਮ ਕਰਦੀਆਂ ਸਨ, ਤੇ ਨਾਲ ਹੀ ਇੱਕ ਅਭਿਸ਼ੇਕ ਨਾਮ ਦਾ ਨੌਜਵਾਨ ਸੀ ਜਿਹੜਾ ਕਿ ਇੱਥੇ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਸੀਸੀਟੀਵੀ ਫੁਟੇਜ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੀ ਚੋਰੀ ਹੈ ਇਹਨਾਂ ਦੇ ਵੱਲੋਂ ਹੀ ਕੀਤੀ ਗਈ ਹੈ। ਜਿਹੜੀਆਂ ਤਖਤੀਆਂ ਗਲੇ ਦੇ ਵਿੱਚ ਪਾਈਆਂ ਗਈਆਂ ਨੇ, ਉਹਨਾਂ ਦੇ ਵਿੱਚ ਲਿਖਿਆ ਹੈ ਕਿ ਮੈਂ ਚੋਰ ਹਾਂ ਤੇ ਆਪਣੀ ਗਲਤੀ ਕਬੂਲਦਾ ਹਾਂ। ਇਹ ਜਿਹੜੀਆਂ ਤਖਤੀਆਂ ਨੇ ਇਹਨਾਂ ਚਾਰਾਂ ਔਰਤਾਂ ਦੇ ਗਲੇ ਦੇ ਵਿੱਚ ਵੀ ਪਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਔਰਤ ਹੈ ਤੇ ਉਸ ਦੀਆਂ ਤਿੰਨੋਂ ਬੇਟੀਆਂ ਨੇ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਇੱਕ ਲੜਕੀ ਦਾ ਪਹਿਲਾਂ ਰਿਸ਼ਤਾ ਵੀ ਤੈਅ ਹੋ ਗਿਆ ਹੈ ਤੇ ਉਸ ਦਾ ਵਿਆਹ ਵੀ ਕੁਝ ਹੀ ਸਮੇਂ ਦੇ ਵਿੱਚ ਹੋਣ ਵਾਲਾ ਹੈ। ਉਹਨਾਂ ਦੇ ਵੱਲੋਂ ਇਹ ਗਲਤੀ ਕੀਤੀ ਗਈ ਹੈ, ਜਿਸ ਕਾਰਨ ਉਹਨਾਂ ਨੂੰ ਇਹ ਜਿਹੜੀ ਸਜ਼ਾ ਉਹ ਭੁਗਤਣੀ ਪੈ ਰਹੀ ਹੈ। ਦੱਸ ਦਈਏ ਕਿ ਅਭਿਸ਼ੇਕ ਦਾ ਕਹਿਣਾ ਹੈ ਕਿ ਉਸ ਨੇ ਕੁਝ ਕੁ ਸਮਾਨ ਹੀ ਚੋਰੀ ਕੀਤਾ ਸੀ, ਬਾਕੀ ਸਮਾਨ ਉਸਨੇ ਚੋਰੀ ਨਹੀਂ ਕੀਤਾ। ਦੂਸਰੇ ਪਾਸੇ ਜਿਹੜੀ ਔਰਤ ਹੈ ਇੰਦਰਾ, ਉਸ ਦਾ ਕਹਿਣਾ ਹੈ ਕਿ ਉਸਨੇ ਚੋਰੀ ਨਹੀਂ ਕੀਤੀ, ਬਲਕਿ ਅਭਿਸ਼ੇਕ ਨੇ ਹੀ ਚੋਰੀ ਕੀਤੀ ਹੈ।
ਉਸਨੇ ਸਿਰਫ ਅਭਿਸ਼ੇਕ ਦੇ ਕੋਲੋਂ ਇਹ ਸਮਾਨ ਖਰੀਦਿਆ ਸੀ ਤੇ ਹੁਣ ਉਸ ਨੂੰ ਸਜ਼ਾ ਭੁਗਤਣੀ ਪੈ ਰਹੀ ਹੈ। ਦੂਸਰੇ ਪਾਸੇ ਲੋਕਾਂ ਨੇ ਅ, ਜਿਹੜਾ ਇਹ ਫੈਕਟਰੀ ਦਾ ਮਾਲਕ ਹੈ ਉਸ ਨੂੰ ਹਟਾਇਆ ਨਹੀਂ, ਬਲਕਿ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਇਹ ਲੋਕ ਹੂਟਿੰਗ ਵੀ ਕਰਨ ਲੱਗੇ ਤੇ ਮਾਰੋ ਮਾਰੋ ਦੇ ਨਾਅਰੇ ਵੀ ਲਗਾਉਣ ਲੱਗ ਪਏ। ਹਾਲਾਂਕਿ ਇਹ ਮਾਮਲਾ ਪੁਲਿਸ ਤੱਕ ਨਹੀਂ ਪਹੁੰਚਾਇਆ ਗਿਆ, ਪਰੰਤੂ ਫਿਰ ਵੀ ਅ, ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਐਸਐਚਓ ਜਸਬੀਰ ਸਿੰਘ ਹੋਰਾਂ ਨੇ ਟੀਮ ਦੇ ਸਮੇਤ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਉਹ ਕਾਨੂੰਨ ਨੂੰ ਹੱਥ ਦੇ ਵਿੱਚ ਲਵੇ, ਇਸ ਕਰਕੇ ਉਹ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਫੈਕਟਰੀ ਮਾਲਕ ਨੂੰ ਪੁਲਿਸ ਤੱਕ ਇਹ ਮਾਮਲਾ ਪਹੁੰਚਾਉਣਾ ਚਾਹੀਦਾ ਸੀ। ਫਿਲਹਾਲ ਦੀ ਘੜੀ ਦੇ ਵਿੱਚ ਇਹ ਜਿਹੜੀਆਂ ਅ, ਚਾਰ ਔਰਤਾਂ ਨੇ, ਜਿਨ੍ਹਾਂ ਦੇ ਵਿੱਚ ਇੱਕ ਮਾਂ ਹੈ, ਤਿੰਨ ਬੇਟੀਆਂ ਨੇ ਤੇ ਇੱਕ ਨੌਜਵਾਨ ਹੈ, ਉਹਨਾਂ ਨੂੰ ਸਜ਼ਾ ਦੇ ਤੌਰ ਤੇ ਉਹਨਾਂ ਦਾ ਮੂੰਹ ਕਾਲਾ ਕੀਤਾ ਗਿਆ ਹੈ। ਗਲੇ ਦੇ ਵਿੱਚ ਤਖਤੀਆਂ ਪਾ ਕੇ ਪੂਰੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਘੁਮਾਇਆ ਗਿਆ ਹੈ, ਪੂਰੀ ਤਰ੍ਹਾਂ ਦੇ ਨਾਲ ਜਲੂਸ ਕੱਢਿਆ ਗਿਆ ਹੈ।